ਸਭ ਤੋਂ ਪਹਿਲਾਂ ਤੇ ਪੰਜਾਬ ਸਰਕਾਰ ਦੀ ਸਭ ਤੋਂ ਜ਼ਿਆਦਾ ਨਿੰਦਣਯੋਗ ਕਾਰਵਾਈ ਆ ਕਿ ਇੱਕ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰਦੇ ਆਗੂ ਨੂੰ, ਜੋ ਲੋਕਾਂ ਵਾਸਤੇ ਲੜ ਰਿਹਾ, ਉਹਨੂੰ ਇਸ ਤਰ੍ਹਾਂ ਚੱਕਣਾ ਔਰ ਬਾਅਦ 'ਚ ਇਹ ਕਹਿ ਦੇਣਾ ਕਿ ਉਹਨਾਂ ਦੀ ਸਿਹਤ ਦਾ ਚੈੱਕਅਪ ਕਰਾਉਣਾ ਸੀਗਾ। ਤਾਂ ਮੈਨੂੰ ਅੱਜ ਤੱਕ ਤਰੀਕਾ ਲੱਗਾ ਨਹੀਂ ਵੀ ਕਿਹੜੇ ਦੇਸ਼ 'ਚ ਇਹੋ ਜਿਹਾ ਤਰੀਕਾ ਚੱਲਦਾ ਵੀ 5 ਸਾਲ 'ਚ ਫੋਰਸ ਲੈ ਕੇ ਆਓ ਔਰ ਬੰਦੇ ਨੂੰ ਚੱਕ ਕੇ ਉਹਦਾ ਕਮਰਾ ਤੋੜ ਕੇ ਉਹਨੂੰ ਲੈ ਕੇ ਜਾਓ, ਤੇਰੀ ਸਿਹਤ ਚੈੱਕ ਕਰਾਉਣੀ।
ਸਿਹਤ 'ਚ ਵੀ ਲਗਾਤਾਰ ਕਹਿੰਦੇ ਕਿ ਥੋੜੀ ਵੀਕਨੈਸ ਆ ਰਹੀ ਹੈ, ਇਹਦੇ ਬਾਰੇ ਹੁਣ ਤੁਹਾਡਾ ਕੀ ਹੈ ਮਨ ਦੇ ਵਿੱਚ ਵੀ ਤੁਸੀਂ ਸਿਰ ਤੇ ਕਫਨ ਬੰਨ੍ਹ ਕੇ ਚੱਲੇ ਹੋਏ ਹੋ?
ਮੇਰਾ ਮਨ ਪੱਕਾ ਵਾ, ਸਿਹਤ ਡਾਊਨ ਹੋ ਸਕਦੀ ਆ, ਲੇਕਿਨ ਮੇਰਾ ਇਰਾਦਾ ਜਿਹੜਾ ਉਹ ਦ੍ਰਿੜ ਆ, ਉਹ ਆਖਰੀ ਦਮ ਤੱਕ। ਜਦੋਂ ਮੈਂ ਬੈਠਣਾ ਸੀ, ਮੈਂ ਉਦੋਂ ਸਭ ਕੁਝ ਸੋਚ ਕੇ ਬੈਠਾ ਵਾਂ।
ਕੀ ਲੱਗਦਾ ਤੁਹਾਨੂੰ ਕਿ ਕਿਸ ਸਰਕਾਰ ਦੇ ਕੀ ਜੋ ਮਨ ਦੇ ਵਿੱਚ ਚੱਲ ਰਿਹਾ ਹੈ?
ਦੇਖੋ, ਪਹਿਲੋਂ ਵੀ 13 ਮਹੀਨੇ ਸਰਕਾਰ ਨੇ ਇੰਤਜ਼ਾਰ ਕੀਤਾ, ਸਾਡਾ ਸਬਰ ਪਰਖਿਆ। ਹੋ ਸਕਦਾ ਸਰਕਾਰ ਸਾਡਾ ਸਬਰ ਪਰਖਣ ਡਈ ਹੋਏ, ਲੇਕਿਨ ਸਰਕਾਰ ਨੇ ਕੱਲ੍ਹ ਪੂਰੀ ਕੋਸ਼ਿਸ਼ ਕੀਤੀ ਸਾਡੇ ਇਸ ਪ੍ਰੋਗਰਾਮਾਂ ਨੂੰ ਫੇਲ ਕਰਨ ਵਾਸਤੇ, ਲੇਕਿਨ ਸਾਡੇ ਦ੍ਰਿੜ ਇਰਾਦਿਆਂ ਪਿੱਛੇ ਜਿਹੜਾ ਸਰਕਾਰ ਆ ਉਹਨੂੰ ਪਿੱਛੇ ਹਟਣਾ ਪਿਆ। ਮੇਰਾ ਵੈਸੇ ਵੀ ਦੂਸਰਾ ਨੰਬਰ ਡੱਲੇਵਾਲ ਸਾਹਿਬ ਤੋਂ, ਔਰ ਫਿਰ ਉਹ ਕੱਲ੍ਹ ਜਿਹੜਾ ਵਾ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਜਿਹੜਾ ਵਾ ਉਹ ਇੱਥੇ ਬੈਠ ਗਿਆ ਔਰ ਆਸ਼ੀਰਵਾਦ ਆ ਪਰਮਾਤਮਾ ਦਾ, ਚੜ੍ਹਦੀ ਕਲਾ ਵਾ, ਔਰ ਜਿੰਨਾ ਚਿਰ ਸਾਹ ਚੱਲਣਗੇ ਓਨਾ ਚਿਰ ਮਰਨ ਚੱਲਦਾ ਰਹੂਗਾ।
ਤੁਹਾਡਾ ਮਰਨ ਵਰਤ ਸ਼ੁਰੂ ਹੋਇਆ, ਸਰਕਾਰ ਦਾ ਕੋਈ ਨੁਮਾਇੰਦਾ ਤੁਹਾਡੇ ਕੋਲ ਪਹੁੰਚਿਆ ਕੋਈ ਗੱਲਬਾਤ ਕਰਨ ਲਈ, ਕੋਈ ਚਿੱਠੀ ਪੱਤਰ ਜਾਂ ਕੋਈ?
ਨਹੀਂ, ਮੇਰੇ ਕੋਲ ਤਾਂ ਕਿਸੇ ਨੇ ਅਪਰੋਚ ਕੀਤੀ ਨਹੀਂ ਆ। ਸਾਡੇ ਜਿਹੜੇ ਲੀਡਰ ਸਾਹਿਬ ਉਹਨਾਂ ਨੂੰ ਐਸਐਸਪੀ ਪਟਿਆਲਾ ਨੇ ਲੋਕਲ ਉਹਨਾਂ ਨੇ ਅਪਰੋਚ ਕੀਤੀ, ਮੈਨੂੰ ਨਹੀਂ ਪਤਾ ਕਾਹਦੇ ਵਾਸਤੇ ਕੀਤੀ ਜਾਊ। ਤੇ ਕੇਂਦਰ ਸਰਕਾਰ ਚੰਗੀ ਨੀਅਤ, ਸਾਫ਼ ਨੀਅਤ ਨਾਲ ਅੱਗੇ ਆਵੇ ਔਰ ਇਹ ਮੰਗਾਂ ਤੇ ਸਾਨੂੰ ਕਿਸੇ ਗੱਲ ਤੋਂ ਝੂਠਾ ਤੇ ਪਾ ਦੇਣਾ ਵੀ ਤੁਹਾਡੀ ਮੰਗ ਜਿਹੜੀ ਆ ਗਲਤ ਆ, ਵਾਜਬ ਨਹੀਂ ਆ।
ABP Sanjha ਦੇਖ ਰਹੇ ਹੋ ਤੁਸੀਂ, ਮੈਂ ਹਾਂ ashraphdhuddy. khinoriborder ਤੇ ਮੋਰਚਾ ਲਗਾਤਾਰ ਜਾਰੀ ਹੈ ਔਰ ਕਿਸਾਨ ਲੀਡਰ ਸੁਖਜੀਤ ਸਿੰਘ ਹਰਦੋਕੇ ਵੱਲੋਂ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਹੈ। ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਤੁਹਾਡੇ ਵੱਲੋਂ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ ਹੈ ਔਰ ਜੋ ਮੰਗਾਂ ਨੇ ਕਿਸਾਨਾਂ ਦੀਆਂ, ਜਗਜੀਤ ਸਿੰਘ ਡੱਲੇਵਾਲ ਜੀ ਨੂੰ ਚੱਕਿਆ ਗਿਆ ਹੈ, ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਕੀ ਕਹਿਣਾ ਚਾਹੋਗੇ ਔਰ ਉਹਨਾਂ ਦੀ ਥਾਂ ਤੇ ਤੁਸੀਂ ਮਰਨ ਵਰਤ ਸ਼ੁਰੂ ਕੀਤਾ ਹੈ?
ਦੇਖੋ, ਜਦੋਂ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਕੱਲ੍ਹ ਚੱਕਿਆ, ਸਭ ਤੋਂ ਪਹਿਲਾਂ ਤੇ ਪੰਜਾਬ ਸਰਕਾਰ ਦੀ ਸਭ ਤੋਂ ਜ਼ਿਆਦਾ ਨਿੰਦਣਯੋਗ ਕਾਰਵਾਈ ਆ ਕਿ ਇੱਕ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰਦੇ ਆਗੂ ਨੂੰ, ਜੋ ਲੋਕਾਂ ਵਾਸਤੇ ਲੜ ਰਿਹਾ, ਉਹਨੂੰ ਇਸ ਤਰ੍ਹਾਂ ਚੱਕਣਾ ਔਰ ਬਾਅਦ 'ਚ ਇਹ ਕਹਿ ਦੇਣਾ ਕਿ ਉਹਨਾਂ ਦੀ ਸਿਹਤ ਦਾ ਚੈੱਕਅਪ ਕਰਾਉਣਾ ਸੀਗਾ। ਤਾਂ ਮੈਨੂੰ ਅੱਜ ਤੱਕ ਤਰੀਕਾ ਲੱਗਾ ਨਹੀਂ ਵੀ ਕਿਹੜੇ ਦੇਸ਼ 'ਚ ਇਹੋ ਜਿਹਾ ਤਰੀਕਾ ਚੱਲਦਾ ਵੀ 5 ਸਾਲ 'ਚ ਫੋਰਸ ਲੈ ਕੇ ਆਓ ਔਰ ਬੰਦੇ ਨੂੰ ਚੱਕ ਕੇ ਉਹਦਾ ਕਮਰਾ ਤੋੜ ਕੇ ਉਹਨੂੰ ਲੈ ਕੇ ਜਾਓ, ਤੇਰੀ ਸਿਹਤ ਚੈੱਕ ਕਰਾਉਣੀ ਆ। ਦੂਜੀ ਗੱਲ ਆ, ਡੱਲੇਵਾਲ ਸਾਹਿਬ ਜੀ ਨੇ ਉਦੋਂ ਹੀ ਜਦੋਂ ਚੱਕਿਆ ਉਦੋਂ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਮਰਨ ਵਰਤ ਉਦੋਂ ਹੀ ਰੱਖ ਲਿਆ ਸੀਗਾ, ਲੇਕਿਨ ਸਰਕਾਰ ਨੇ ਕੱਲ੍ਹ ਪੂਰੀ ਕੋਸ਼ਿਸ਼ ਕੀਤੀ ਸਾਡੇ ਇਸ ਪ੍ਰੋਗਰਾਮਾਂ ਨੂੰ ਫੇਲ ਕਰਨ ਵਾਸਤੇ, ਲੇਕਿਨ ਸਾਡੇ ਦ੍ਰਿੜ ਇਰਾਦਿਆਂ ਪਿੱਛੇ ਜਿਹੜਾ ਸਰਕਾਰ ਆ ਉਹਨੂੰ ਪਿੱਛੇ ਹਟਣਾ ਪਿਆ। ਔਰ ਮੈਨੂੰ ਵੀ ਬੜੇ ਫੋਨ ਆਏ ਕਿ ਮਰਨ ਵਰਤ ਨਹੀਂ ਰੱਖਣ ਦੀ ਲੋੜ, ਲੇਕਿਨ ਡੱਲੇਵਾਲ ਸਾਹਿਬ ਨੇ ਉੱਥੇ ਮਰਨ ਵਰਤ ਰੱਖਿਆ ਸੀਗਾ, ਲੇਕਿਨ ਸਾਡਾ ਪ੍ਰੋਗਰਾਮ ਸੀ ਸ਼ੰਭੂ ਬਾਰਡਰ ਤੇ, ਸੌਰੀ khinoriborder ਤੇ ਜਿਹੜਾ ਮਰਨ ਵਰਤ ਸ਼ੁਰੂ ਹੋਊਗਾ, ਉਹ ਮਰਨ ਵਰਤ ਸ਼ੁਰੂ ਕਰਨ ਵਾਸਤੇ ਫਿਰ ਮੇਰਾ ਵੈਸੇ ਦੂਸਰਾ ਨੰਬਰ ਡੱਲੇਵਾਲ ਸਾਹਿਬ ਤੋਂ, ਔਰ ਫਿਰ ਉਹ ਕੱਲ੍ਹ ਜਿਹੜਾ ਵਾ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਜਿਹੜਾ ਵਾ ਉਹ ਇੱਥੇ ਬੈਠ ਗਿਆ, ਔਰ ਆਸ਼ੀਰਵਾਦ ਆ ਪਰਮਾਤਮਾ ਦਾ, ਚੜ੍ਹਦੀ ਕਲਾ ਵਾ, ਔਰ ਜਿੰਨਾ ਚਿਰ ਸਾਹ ਚੱਲਣਗੇ ਓਨਾ ਚਿਰ ਮਰਨ ਵਰਤ ਚੱਲਦਾ ਰਹੂਗਾ।
ਕਿਸਾਨਾਂ ਦੀਆਂ ਮੰਗਾਂ ਸਰਕਾਰ ਮੰਨ ਨਹੀਂ ਰਹੀ। 9 ਮਹੀਨੇ ਤੋਂ ਇਹ ਦੂਜਾ ਮੋਰਚਾ ਚੱਲ ਰਿਹਾ। ਪਹਿਲਾ ਮੋਰਚਾ ਵੀ ਚੱਲਿਆ, ਉਦੋਂ ਵੀ ਮੀਟਿੰਗਾਂ ਦਾ ਦੌਰ ਜਾਰੀ ਰਿਹਾ, ਉਦੋਂ ਵੀ ਕੋਈ ਮਸਲਾ ਹੱਲ ਨਹੀਂ ਹੋਇਆ। ਕੀ ਲੱਗਦਾ ਤੁਹਾਨੂੰ ਕਿ ਕਿਸ ਸਰਕਾਰ ਦੇ ਕੀ ਜੋ ਮਨ ਦੇ ਵਿੱਚ ਚੱਲ ਰਿਹਾ ਹੈ?
ਦੇਖੋ, ਪਹਿਲੋਂ ਵੀ 13 ਮਹੀਨੇ ਸਰਕਾਰ ਨੇ ਇੰਤਜ਼ਾਰ ਕੀਤਾ, ਸਾਡਾ ਸਬਰ ਪਰਖਿਆ। ਹੋ ਸਕਦਾ ਸਰਕਾਰ ਸਾਡਾ ਸਬਰ ਪਰਖਣ ਡਈ ਹੋਏ ਜਾਂ ਸੋਚ ਰਹੀ ਹੋਏ ਕਿੰਨੇ ਕਿਸਾਨ ਆਗੂ ਕੁਰਬਾਨੀਆਂ ਦਿੰਦੇ ਨੇ ਲੋਕਾਂ ਵਾਸਤੇ, ਫੇਰ ਹੀ ਉਹਦਾ ਮਨ ਪਸੀਜ ਜੇ। ਅਸੀਂ ਤੇ ਇਹ ਗੱਲ ਬੜੀ ਵਾਰੀ ਸਰਕਾਰ ਨੂੰ ਆਖੀ ਆ ਕਿ ਜਾਂ ਤਾਂ ਲਿਸਟ ਭੇਜ ਦੇ ਕਿ ਇੰਨੇ ਆਗੂਆਂ ਦੀ ਬਲੀ ਲੈ ਕੇ ਆਪਾਂ ਤੁਹਾਡੀਆਂ ਮੰਗਾਂ ਮੰਨਾਂਗੇ, ਜਾਂ ਨਹੀਂ ਤਾਂ ਅਸੀਂ ਤੇ ਫਿਰ ਆਪਣਾ ਜਿਹੜਾ ਸਿਲਸਿਲਾ ਉਹਨੂੰ ਜਾਰੀ ਰੱਖਿਆ ਹੋਇਆ। ਜਿਹੜੀ ਸਰਕਾਰ ਆ ਦੇਸ਼ ਦੀ 80% ਆਬਾਦੀ ਨੂੰ ਅੱਖੋਂ ਪਰੋਖੇ ਕਰ ਰਹੀ ਆ, ਜਿਹੜੀ ਖੇਤੀਬਾੜੀ ਤੇ ਜਾਂ ਮਜ਼ਦੂਰੀ ਤੇ ਨਿਰਭਰ ਆ, ਉਹਨੂੰ ਅੱਖੋਂ ਪਰੋਖੇ ਕਰਕੇ ਕੋਈ ਸਰਕਾਰ ਜ਼ਿਆਦਾ ਦਿਨ ਚੱਲਦੀ ਨਹੀਂ ਆ। ਠੀਕ ਆ, ਹੱਥ ਕੰਡੇ ਅਪਣਾ ਲਓਗੇ, ਨੋਟ ਔਰ EVM ਦਾ ਇਸਤੇਮਾਲ ਕਰਕੇ ਜਿੱਤਦੇ ਰਹੋਗੇ, ਪਰ ਲੋਕਾਂ ਦੇ ਮਨ ਨਹੀਂ ਜਿੱਤ ਸਕਦੇ ਤੁਸੀਂ। ਸੋ ਇਹ ਲੋਕਾਂ ਦੀਆਂ ਮੰਗਾਂ ਨੇ, ਲੋਕਾਂ ਦੇ ਚੁੱਲ੍ਹੇ ਬਲਣੇ ਚਾਹੀਦੇ ਨੇ, ਲੋਕਾਂ ਦੇ ਘਰਾਂ 'ਚ ਜਿਹੜਾ ਵਾ ਉਹਦੇ ਬੱਚਿਆਂ ਦੀ ਐਜੂਕੇਸ਼ਨ ਆਉਣੀ ਚਾਹੀਦੀ ਹੈ, ਚੰਗੀ ਹੈਲਥ ਮਿਲਣੀ ਚਾਹੀਦੀ। ਸਰਕਾਰ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦੇ ਰਹੀ। ਸਰਕਾਰ ਕੁਛ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਆ ਉਹ ਗੁਲਾਮ ਬਣੀ ਹੋਈ ਆ, ਉਹਨਾਂ ਨੂੰ ਫਾਇਦਾ ਪਹੁੰਚਾਉਣ ਵਾਸਤੇ। ਤੁਸੀਂ ਇਹ ਸੋਚੋ, ਇੱਕ ਬੰਦੇ ਕੋਲ ਇੰਨੇ ਪੈਸੇ ਨੇ, ਉਹਨੂੰ ਖਰਚ ਕਰਨ ਦੀ ਪਤਾ ਨਹੀਂ ਕਿੱਥੇ ਕਰਨੇ ਆ, ਔਰ ਇੱਕ ਦੇ ਘਰ ਚੁੱਲ੍ਹਾ ਨਹੀਂ ਬਲਦਾ।
ਤੁਹਾਡਾ ਮਰਨ ਵਰਤ ਸ਼ੁਰੂ ਹੋਇਆ, ਸਰਕਾਰ ਦਾ ਕੋਈ ਨੁਮਾਇੰਦਾ ਤੁਹਾਡੇ ਕੋਲ ਪਹੁੰਚਿਆ ਕੋਈ ਗੱਲਬਾਤ ਕਰਨ ਲਈ, ਕੋਈ ਚਿੱਠੀ ਪੱਤਰ ਜਾਂ ਕੋਈ ਸਰਕਾਰ ਦਾ ਕੋਈ ਅਧਿਕਾਰੀ ਇੱਥੇ ਪਹੁੰਚਿਆ?
ਨਹੀਂ, ਮੇਰੇ ਕੋਲ ਤਾਂ ਕਿਸੇ ਨੇ ਅਪਰੋਚ ਕੀਤੀ ਨਹੀਂ ਆ। ਸਾਡੇ ਜਿਹੜੇ ਲੀਡਰ ਸਾਹਿਬ ਉਹਨਾਂ ਨੂੰ SSP Patiala ਨੇ ਲੋਕਲ ਉਹਨਾਂ ਨੇ ਅਪਰੋਚ ਕੀਤੀ, ਮੈਨੂੰ ਨਹੀਂ ਪਤਾ ਕਾਹਦੇ ਵਾਸਤੇ ਕੀਤੀ ਜਾਊ। ਉਹ ਵੀ ਮੀਟਿੰਗ ਹਾਲੇ ਤੱਕ ਹੋਈ ਨਹੀਂ ਆ। ਦੇਖੋ ਕੀ ਹੁੰਦਾ, ਕੀ ਕਰਦੇ ਨੇ। ਬਾਕੀ ਜਦੋਂ ਇਹੋ ਜਿਹੇ ਮਰਨ ਵਰਤ ਹੋਣ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਡਿਊਟੀ ਲੱਗਦੀ ਆ ਵੀ ਜਾਓ ਉਹਨਾਂ ਨੂੰ ਗੱਲ ਕਰੋ, ਪਤਾ ਕਰੋ। ਪਰ ਸਾਡੀ ਮੰਗਾਂ ਸਿੱਧੀਆਂ ਕੇਂਦਰ ਸਰਕਾਰ ਨਾਲ ਆ। ਅਸੀਂ ਤੇ ਇਹ ਚਾਹੁੰਦੇ ਆ ਕਿ ਕੇਂਦਰ ਸਰਕਾਰ ਚੰਗੀ ਨੀਅਤ, ਸਾਫ਼ ਨੀਅਤ ਨਾਲ ਅੱਗੇ ਆਵੇ ਔਰ ਇਹ ਮੰਗਾਂ ਤੇ ਸਾਨੂੰ ਕਿਸੇ ਗੱਲ ਤੋਂ ਝੂਠਾ ਤੇ ਪਾ ਦੇਣਾ ਵੀ ਤੁਹਾਡੀ ਮੰਗ ਜਿਹੜੀ ਆ ਗਲਤ ਆ, ਵਾਜਬ ਨਹੀਂ ਆ। ਇਹ ਵੀ ਨਹੀਂ ਕਰ ਰਹੀ ਉਹ। ਅਗਰ ਉਹਦੇ ਕੋਲ ਇੰਨੇ ਵੱਡੇ ਵੱਡੇ ਐਕਸਪਰਟ ਨੇ, ਉਹ ਕਹਿ ਦੇਣ ਵੀ ਆਹ ਯਾਰ ਮੰਗ ਤੁਹਾਡੀ ਪੋਸੀਬਲ ਨਹੀਂ ਆ, ਇੰਪੋਸੀਬਲ ਆ, ਅਸੀਂ ਕਰ ਲਾਂਗੇ ਵਿਚਾਰ ਉੱਤੇ। ਪਰ ਸਾਡੀਆਂ ਮੰਗਾਂ ਜਿਹੜੀਆਂ ਨੇ ਪੂਰੀਆਂ ਪੋਸੀਬਲ ਨੇ, ਮੰਨਣ ਯੋਗ ਨੇ। ਸਰਕਾਰ ਨੇ ਪਹਿਲੋਂ ਇਹ ਮੰਨੀਆਂ ਹੋਈਆਂ, ਸਾਨੂੰ ਲਿਖਤੀ ਰੂਪ ਵਿੱਚ ਦਿੱਤਾ ਆ, ਔਰ ਉਹੀ ਮੰਗਾਂ ਆਪਾਂ ਜਿਹੜੀਆਂ ਲਾਗੂ ਕਰਾਉਣ ਵਾਸਤੇ ਇਹ ਅੰਦੋਲਨ ਚੱਲ ਰਿਹਾ। ਕੋਈ ਨਵੀਂ ਮੰਗ ਸਾਡੀ ਨਾਲ ਜੁੜੀ ਨਹੀਂ, ਪਹਿਲੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਹੀ ਲਾਗੂ ਕਰਾਉਣ ਵਾਸਤੇ ਅੰਦੋਲਨ ਹੈ।
ਤੁਹਾਡੀ ਸਿਹਤ 'ਚ ਵੀ ਲਗਾਤਾਰ ਕਹਿੰਦੇ ਕਿ ਥੋੜ੍ਹੀ ਵੀਕਨੈਸ ਆ ਰਹੀ ਹੈ, ਇਹਦੇ ਬਾਰੇ ਹੁਣ ਤੁਹਾਡਾ ਕੀ ਹੈ ਮਨ ਦੇ ਵਿੱਚ ਵੀ ਤੁਸੀਂ ਸਿਰ 'ਤੇ ਕਫਨ ਬੰਨ੍ਹ ਕੇ ਚੱਲੇ ਹੋਏ ਹੋ?
ਨਹੀਂ, ਮੇਰਾ ਮਨ ਪੱਕਾ ਵਾ, ਸਿਹਤ ਡਾਊਨ ਹੋ ਸਕਦੀ ਆ, ਲੇਕਿਨ ਮੇਰਾ ਇਰਾਦਾ ਜਿਹੜਾ ਉਹ ਦ੍ਰਿੜ ਆ।
ਉਹ ਆਖਰੀ ਦਮ ਤੱਕ। ਜਦੋਂ ਮੈਂ ਬੈਠਣਾ ਸੀ, ਮੈਂ ਉਦੋਂ ਸਭ ਕੁਝ ਸੋਚ ਕੇ ਬੈਠਾ ਵਾਂ। ਇਹ ਦ੍ਰਿੜ ਆ। ਸਿਹਤ ਜਿਹੜੀ ਆ ਉਹ ਵੱਖਰੀ ਗੱਲ ਆ, ਮੈਂ ਨਹੀਂ ਖਾਊਂਗਾ 10 ਦਿਨ, 15 ਮਹੀਨਾ ਨਹੀਂ ਖਾਊਂਗਾ, ਹੋ ਸਕਦਾ ਉਹ ਹੋਰ ਕਮਜ਼ੋਰ ਹੁੰਦੀ ਜਾਵੇ, ਲੇਕਿਨ ਜੇ ਕੋਈ ਮੇਰਾ ਆਖੇ ਮੇਰਾ ਇਰਾਦਾ ਬਦਲ ਜੂਗਾ ਜਾਂ ਮੇਰਾ ਮਨ ਬਦਲ ਜੂਗਾ, ਉਹ ਬਿਲਕੁਲ ਨਹੀਂ ਆ। ਉਹ ਆਖਰੀ ਸਾਹ ਤੱਕ ਅੰਦੋਲਨ ਜਾਰੀ ਰਹੂਗਾ।
ਧੰਨਵਾਦ ਜੀ ਬਹੁਤ ਬਹੁਤ। ਸੁਣਿਆ ਤੁਸੀਂ, ਕਿਸਾਨ ਲੀਡਰ ਸੁਖਜੀਤ ਸਿੰਘ ਨੇ ਕਿਹਾ ਹੈ ਕਿ ਮੇਰਾ ਇਰਾਦਾ ਦ੍ਰਿੜ ਹੈ ਤੇ ਮਰਨ ਤੱਕ ਇਹ ਇਰਾਦਾ ਦ੍ਰਿੜ ਹੀ ਰਹੇਗਾ। ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ ashraphdhuddy, ABP Sanjha, khinoriborder।